ਕਰਨਗੀਆਂ ਪੀੜ੍ਹੀਆਂ।
ਨਹੀਂ ਨਹੀਂ, ਆਪਾਂ ਇਹਨਾਂ ਦੇ ਤਾਂ ਹੀ ਲੈ ਨਹੀਂ, ਬੱਚੇ ਨਹੀਂ ਇਹਨਾਂ ਦੇ।
ਆ ਦੋ ਮੇਰੀ ਗੱਲ, ਇਹਨਾਂ ਬੱਚੇ ਨਹੀਂ ਹੈਗੇ? ਉਹ ਤੇਰੇ ਵੀ ਯਾਰ, 2 ਲੱਖ ਰੁਪਈਆ ਦਿਓ।
ਆ ਲੈ ਵੀਰੇ।
ਆ ਕਿੰਨਾ?
ਆ ਲੱਖ।
50,000, ਲੱਖ, ਆ 2 ਲੱਖ ਆ ਬੇਬੇ ਬਾਪੂ।
ਵਿੱਚ ਇਧਰ ਆ, ਇਧਰ ਆ। ਪੈਸੇ ਲੈ ਲੈ।
ਆ ਜਾ, ਆ ਜਾ, ਆ ਜਾ।
ਇਹ ਸੁਣ ਪਾਉਂਦੇ ਨੇ?
ਬਸ।
ਇਹ ਸੁਣ ਪਾਉਂਦੇ ਨੇ?
ਨਹੀਂ ਨਹੀਂ,
ਆ ਮੱਥੇ ਨੂੰ ਲਾ, ਇਹਨਾਂ ਦੇ ਵੀ ਭਾਗ ਲਾਉਣ।
ਵਾਹਿਗੁਰੂ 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 ਵਾਹਿਗੁਰੂ।
ਉਹ ਸਮਝ ਰਿਹਾ ਵੀ ਪੈਸੇ ਦੇਣ ਦੇ, ਕੋਈ ਦੇਣ ਦੇ ਮੈਨੂੰ।
ਇਹਨਾਂ ਤੋਂ।
ਬਹਿ ਜਾ ਹੁੰਦਲ, ਥੱਲੇ ਬਹਿ, ਥੱਲੇ ਬਹਿ ਜਾ ਹੁੰਦਲ, ਹੁੰਦਲ ਇੱਥੇ ਬਹਿ।
ਮੈਂ ਬੈਠ ਜਾ, ਬੈਠ, ਪਿੱਛੇ ਹੋ ਜਾ ਬਾਈ, ਪਿੱਛੇ ਹੋ ਜਾ ਯਾਰ।
ਆਇਓ, ਬੈਠੋ ਬੈਠੋ ਯਾਰ।
ਨੀਚੇ ਨੀਚੇ ਨੀਚੇ। ਵੀਰੇ ਵੀਰੇ, ਮਾਈਕ
ਆ ਨਾ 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 ਕਰਾਈਏ ਝੋਲਾ ਜਿਹਾ ਕਾਹਨੂੰ ਆ ਨਾ ਕਰੋ।
ਨਾ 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 ਨਾ, ਆ ਝੋਲਾ ਆ ਨਾ ਕਰੋ, ਆ ਨਾ, ਆ ਨਾ, ਆ ਰਹਿਣ ਦੋ।
ਆ ਲਫਾਫੇ 'ਚ ਪਾ ਦਿਓ, ਪਾ ਦਿਓ ਇਹਨੂੰ, ਇਹਨੂੰ ਫੜਾ ਦਿਓ।
ਆ ਨਹੀਂ ਨਹੀਂ
ਆ ਲਓ, ਫੜੋ ਜੀ। ਆ ਨਾ ਕਰੋ, ਆ ਲਓ।
ਨਹੀਂ, ਆ ਪੈਸੇ ਨਾ।
ਸਰਪੰਚ ਸਾਹਿਬ।
ਨਹੀਂ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਇੱਕ ਮਿੰਟ ਯਾਰ। ਆ ਪੈਸੇ ਦੇ ਚੱਲੇ ਆਪਾਂ 2 ਲੱਖ। ਸਰਪੰਚ ਕਿੱਥੇ ਆ? ਸਰਪੰਚ, ਸਰਪੰਚ, ਕੀ ਪਤਾ ਕੋਈ ਤੈਨੂੰ ਖੋਹ ਕੇ ਲੈ ਜੇ ਕੋਈ। ਕੀ ਕਰ ਰਹੇ ਯਾਰ?
ਸਰਪੰਚ ਸਾਹਿਬ।
ਯਾਰ ਇੱਥੇ ਐਵੇਂ ਹੋ ਇੱਥੇ ਐਵੇਂ ਹੋ ਸਕਦਾ ਆਪਾਂ 10,000 ਦਿਹਾੜੀ ਤੇ ਇਹਨਾਂ ਵਾਸਤੇ ਮੇਡ ਰੱਖ ਦਈਏ ਕੋਈ ਯਾਰ।
ਸਰਪੰਚ। ਉਹ ਨਹੀਂ, ਸਰਪੰਚ ਸਾਹਿਬ ਕਰਨਗੇ ਆਪੇ।
ਸਰਪੰਚ ਸਾਹਿਬ, ਬਾਬਾ ਜੀ ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ।
ਸਰਪੰਚ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ, ਇਹਨਾਂ ਦੇ ਪੈਸਿਆਂ ਦਾ ਪੈਸੇ ਇਹ ਦੇ ਤੇ।
ਥੱਲੇ ਬੈਠ ਜਾਓ, ਥੱਲੇ ਬੈਠ ਜਾਓ।
ਆ ਮੇਰਾ ਭਰਾ ਆ ਖਾਲਸਾ ਮੌਂਟੀ, ਠੀਕ ਆ ਆਪਣਾ।
ਠੀਕ ਹੈ ਜੀ। ਤੁਸੀਂ ਕੋਸ਼ਿਸ਼ ਕਰੋ, ਹਾਂ ਜੇ ਪੈਸੇ ਕੋਲ ਰੱਖ ਲਓ, ਤੁਸੀਂ ਬਣਾ ਦਿਓ, ਟੀਮ ਭੇਜ ਦਿਓ ਤੇ ਸਾਡੇ ਵੀ।
ਮੇਰੀ ਗੱਲ ਸੁਣ ਲਓ। ਹਾਂ ਵੀਰੇ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਿੰਡ ਦੇ ਹੋ, ਠੀਕ ਆ।
ਇਹ ਤੁਸੀਂ ਕਰ ਦੋ, ਪਿੰਡ ਦੇ ਹੋ ਵੀਰੇ।
ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20 50 ਲੱਖ ਕੁਛ ਵੀ, ਠੀਕ ਆ ਬਾਈ ਜੀ।
ਹਾਂਜੀ,
ਆ ਯਾਰ ਮੇਰੀ ਗੱਲ, ਮੇਰਾ ਵੀਰਾ, ਜੋ ਵੀ ਪਹਿਲਾਂ ਤਾਂ ਆਪਾਂ ਇੱਥੇ
ਸਮਝ ਗਿਆ ਜੀ। ਕਮਰਾ ਪਾ ਦਿਓ।
ਨਾ ਇਹਨਾਂ ਨੂੰ ਆਪਾਂ ਨਹੀਂ ਵੀਰੇ, ਇੱਥੇ ਪਿੰਡ ਕਿਤੇ ਆਪਾਂ ਕਿਤੇ ਇਹਨਾਂ ਨੂੰ ਸਕੂਲ 'ਚ ਨਹੀਂ ਭੇਜ ਸਕਦੇ।
ਟੀਨ ਪਾ ਕੇ ਹਜੇ ਪ੍ਰੋਪਰ ਸਿਸਟਮ ਨਹੀਂ।
ਇੱਥੇ ਹੀ ਇਹਨਾਂ ਦਾ ਘਰ ਬਣਿਆ ਹੋਣਾ ਚਾਹੀਦਾ।
ਨਹੀਂ ਯਾਰ, ਨਹੀਂ ਵੀਰੇ, ਇੱਥੇ
ਅਗਲੇ ਗੇੜੇ ਅਸੀਂ ਆਵਾਂਗੇ ਤੇ ਇਹ ਚੀਜ਼
ਹਾਂ,
ਫਿਰ ਕੋਈ ਟੇਕ ਕੇਅਰ, ਮੈਂ ਪਤਾ ਕੀ ਕਹਿੰਦਾ, ਕਿਤੇ ਸੰਸਥਾ 'ਚ ਜਿੱਥੇ ਇਹਨਾਂ ਦੀ ਬਹੁਤ ਤਕੜੀ,
ਤਿਆਰ ਹੋਣੀ ਚਾਹੀਦੀ ਇਹਨਾਂ ਦੀ।
ਆਪਾਂ ਚਰਚ ਵਿੱਚ ਅਰੇਂਜਮੈਂਟ ਕਰ ਦਿੰਦੇ ਆ ਜੀ,
ਜਿੱਥੇ ਯਾਰ ਚਰਚ ਵੀ ਸੀ, ਠੀਕ ਆ, ਜਿਵੇਂ ਬਾਈ ਮਿੰਟੂ ਦੀ ਆ ਸੰਸਥਾ ਆ, ਮੈਂ ਉਹਨੂੰ ਪੇ ਕਰਿਆ ਕਰਾਂਗੇ ਯਾਰ ਆਪਾਂ, ਠੀਕ ਆ,
ਉੱਚੀ ਜਗ੍ਹਾ।
ਮਨੁੱਖਤਾ ਦੀ ਸੇਵਾ ਵਾਲੇ।
ਮਨੁੱਖਤਾ ਦੀ ਸੇਵਾ 'ਚ ਜਾਂ ਕਿਤੇ ਵੀ ਜਿੱਥੇ ਇਹਨਾਂ ਦੀ ਮਾਲਿਸ਼ ਹੋ ਸਕੇ, ਜਿੱਥੇ ਇਹਨਾਂ ਨੂੰ।
ਬਸ ਹਾਂਜੀ, ਉੱਥੇ ਹੋ ਜੇ ਅਰੇਂਜਮੈਂਟ ਤੇ ਵਧੀਆ ਜੀ। ਇੱਥੇ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ।
ਇਹ ਵੀ ਨਹੀਂ ਬੋਲ ਸਕਦੇ।
ਮੇਰੀ ਗੱਲ ਸੁਣ ਲਓ, ਸਾਰਾ ਕੁਝ ਆ ਖਾਲਸਾ ਵੀਰੇ, ਨੰਬਰ ਸਰਪੰਚ, ਮੇਰੀ ਗੱਲ ਸੁਣ,
ਆਹ ਘਰ ਬਣਵਾਓ ਯਾਰ, ਪ੍ਰੋਪਰ ਸਾਰਾ ਕਰਵਾਓ।
ਮੇਰਾ ਬ੍ਰਦਰ ਸਰਪੰਚ ਆ।
ਜ਼ਿੰਦਗੀ ਹੈ
ਹਾਂਜੀ, ਬ੍ਰਦਰ ਆ।
ਮੈਂ ਬੇੜਾ ਚੱਕਦਾ ਯਾਰ।
ਸਰਪੰਚ ਬ੍ਰਦਰ ਸਾਡਾ ਸਰਪੰਚ ਤੂੰ ਆ, ਅੱਜ ਤੂੰ ਮਿਲਿਆ, ਤੇਰੇ ਕਰਕੇ ਆਏ ਆ।
ਹਾਂ ਹਾਂਜੀ, ਠੀਕ ਹੈ।
ਆ ਡਾਰਲਿੰਗ, ਇੱਕ ਗੱਲ ਸੁਣ, ਠੀਕ ਆ?
ਵੀਰੇ, ਵੀਰੇ, ਮੇਰੇ ਕਨੀ ਤੇ ਲਾ ਜ਼ਿੰਮੇਵਾਰੀ ਯਾਰ,
ਤੁਸੀਂ
ਨਹੀਂ
ਮੈਂ ਕਰਦਾ।
ਕਰੋ।
ਨਹੀਂ, ਜ਼ਿੰਮੇਵਾਰੀ ਸਾਡਾ ਜਿੱਥੇ ਜ਼ਿੰਮੇਵਾਰੀ ਹੁਣ ਕੱਲਾ ਜ਼ਿੰਮੇਵਾਰੀਆਂ ਚੱਕਣ ਲੱਗ
ਹਾਂ,
ਹਾਂ, ਨਾ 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 ਨਾ, ਮੈਂ ਜੇ ਕਰਨਾ
ਜਾਏਗਾ ਜ਼ਿੰਮੇ ਹੈ। ਜਦੋਂ ਇਕੱਠੇ ਤੁਰੇ ਆ, ਮੇਰਾ ਭਰਾ ਆ ਸਰਪੰਚ ਵੀਰੇ, ਇਹ ਪਲਾਨਡ ਕਰੋ ਮਨੁੱਖਤਾ ਦੀ ਸੇਵਾ ਕਰੋ। ਜੋ ਖਰਚਾ ਮਹੀਨੇ ਦਾ 20 ਲੱਖ ਆਪਣਾ 20,000 ਆਵੇ, 40,000 ਆਵੇ, 50,000, ਠੀਕ ਆ, ਲਾਈਫ ਟਾਈਮ ਲਈ ਆ ਚੀਜ਼ ਕਰੋ।
ਠੀਕ ਹੈ ਜੀ।
ਠੀਕ ਆ, ਕਿਉਂਕਿ ਮੈਂ ਕਹਿ ਕੇ ਚੱਲ ਜਾਣਾ, ਮੈਂ ਪੈਸਿਆਂ ਦੀ ਹੈਲਪ ਕਰ ਸਕਦਾ।
ਬਿਲਕੁਲ ਜੀ, ਆਪਾਂ ਕਰਾਂਗੇ ਤੁਹਾਨੂੰ।
ਠੀਕ ਆ, ਤੁਸੀਂ ਕੋਈ ਬੰਦਾ ਕਿਤੇ ਆਪਾਂ ਮਨੁੱਖਤਾ ਸੇਵਾ, ਇਹਨਾਂ ਨੂੰ ਐਡਮਿਸ਼ਨ ਦਵਾ ਦਈਏ ਉੱਥੇ ਹੁੰਦਾ ਨਾ।
ਹਾਂ, ਠੀਕ ਹੈ ਜੀ, ਅਸੀਂ ਨੰਬਰ ਲੈ ਲਾਂਗੇ ਭਾਜੀ।
ਮੈਂ ਬਾਈ ਮਿੰਟੂ ਨਾਲ ਕਰਦਾ।